ਜ਼ਿੰਦਗੀ ਦਾ ਸਭ ਤੋਂ ਵੱਡਾ ਤੋਹਫ਼ਾ – ਜ਼ਿੰਦਗੀ ਨੂੰ ਜੀਉਣਾ ਸਿੱਖੋ। ਜ਼ਿੰਦਗੀ, ਇਹ ਸ਼ਬਦ ਛੋਟਾ ਹੈ, ਪਰ ਇਸਦਾ ਅਰਥ ਬਹੁਤ ਹੀ ਗਹਿਰਾ ਹੈ। ਹਰ ਇਨਸਾਨ ਇਸ ਦੁਨੀਆ ਵਿੱਚ ਆਉਂਦਾ ਤਾਂ ਹੈ ਜੀਵਨ ਜਿਊਣ ਲਈ, ਪਰ ਸੱਚ ਪੁੱਛੋ ਤਾਂ ਬਹੁਤ ਥੋੜ੍ਹੇ ਲੋਕ ਹੀ ਜ਼ਿੰਦਗੀ ਨੂੰ ਅਸਲ ਮਾਇਨੇ ਵਿੱਚ ਜਿਊਣਾ ਸਿੱਖਦੇ ਹਨ। ਜ਼ਿੰਦਗੀ ਦਾ ਸਭ ਤੋਂ ਵੱਡਾ ਤੋਹਫ਼ਾ ਹੈ ਜ਼ਿੰਦਗੀ ਆਪ, ਪਰ ਅਸੀਂ ਇਸ ਨੂੰ ਅਕਸਰ ਸ਼ਿਕਵੇ, ਤਕਲੀਫ਼ਾਂ ਤੇ ਚਿੰਤਾਵਾਂ ਵਿੱਚ ਗੁਆ ਲੈਂਦੇ ਹਾਂ। ਲੋਕ ਕਹਿੰਦੇ ਹਨ ਕਿ ਜ਼ਿੰਦਗੀ ਮੁਸ਼ਕਿਲ ਹੈ, ਪਰ ਦਰਅਸਲ ਜ਼ਿੰਦਗੀ ਕਦੇ ਵੀ ਮੁਸ਼ਕਿਲ ਨਹੀਂ ਹੁੰਦੀ। ਸਾਡੀਆਂ ਸੋਚਾਂ ਇਸ ਨੂੰ ਮੁਸ਼ਕਿਲ ਬਣਾ ਦਿੰਦੀਆਂ ਹਨ। ਜਦੋਂ ਅਸੀਂ ਹਰ ਪਲ ਨੂੰ ਸ਼ੁਕਰਾਨੇ ਨਾਲ ਜਿਉਂਦੇ ਹਾਂ ਤਾਂ ਜਦੋਂ ਅਸੀਂ ਹਾਲਾਤਾਂ ਨਾਲ ਲੜਨਾ ਨਹੀਂ ਬਲਕਿ ਉਹਨਾਂ ਤੋਂ ਸਿੱਖਣਾ ਸਿੱਖ ਲੈਂਦੇ ਹਾਂ, ਤਾਂ ਤਦ ਜ਼ਿੰਦਗੀ ਆਪਣੇ ਆਪ ਹੀ ਸੁੰਦਰ ਲੱਗਣ ਲੱਗਦੀ ਹੈ। ਅੱਜ ਦੇ ਦੌਰ ਵਿੱਚ ਲੋਕ ਖੁਸ਼ੀ ਦੀ ਤਲਾਸ਼ ਵਿੱਚ ਭਟਕ ਰਹੇ ਹਨ। ਕੋਈ ਪੈਸੇ ਵਿੱਚ ਖੁਸ਼ੀ ਲੱਭਦਾ ਹੈ, ਕੋਈ ਰਿਸ਼ਤਿਆਂ ਵਿੱਚ, ਕੋਈ ਸ਼ੋਹਰਤ ਵਿੱਚ, ਪਰ ਅਸਲ ਖੁਸ਼ੀ ਤਾਂ ਅੰਦਰਲੇ ਸਕੂਨ ਵਿੱਚ ਹੈ। ਜਦੋਂ ਅਸੀਂ ਆਪਣੇ ਦਿਲ ਨੂੰ ਸ਼ਾਂਤ ਕਰਦੇ ਹਾਂ ਤਾਂ ਜਦ ਅਸੀਂ ਹਰ ਪਲ ਦਾ ਆਨੰਦ ਮਾਣਦੇ ਹਾਂ, ਤਾਂ ਤਦ ਹੀ ਅਸੀਂ ਕਹਿ ਸਕਦੇ ਹਾਂ ਕਿ ਅਸੀਂ ਜਿਊਣਾ ਸਿੱਖ ਲਿਆ ਹੈ। ਕਦੇ ਸੋਚੋ, ਜਦੋਂ ਬੱਚਾ ਪਹਿਲੀ ਵਾਰ ਹੱਸਦਾ ਹੈ ਤਾਂ ਉਹਦੇ ਚਿਹਰੇ 'ਤੇ ਕਿੰਨੀ ਸੱਚੀ ਖੁਸ਼ੀ ਹੁੰਦੀ ਹੈ। ਉਸ ਨੂੰ ਨਾ ਪੈਸੇ ਦੀ ਲੋੜ ਹੁੰਦੀ ਹੈ, ਨਾ ਹੀ ਸ਼ਾਨ ਦੀ। ਉਸ ਲਈ ਸਿਰਫ਼ ਪਿਆਰ, ਹਾਸਾ, ਸਮਾਂ ਹੀ ਸਭ ਕੁਝ ਹੁੰਦਾ ਹੈ। ਅਸਲ ਜ਼ਿੰਦਗੀ ਉਹੀ ਹੈ, ਸਾਦਗੀ ਨਾਲ ਜਿਊਣਾ। ਜੀਵਨ ਵਿੱਚ ਉਤਾਰ-ਚੜ੍ਹਾਅ ਆਉਂਦੇ ਹੀ ਆਉਣੇ ਹਨ। ਕਈ ਵਾਰ ਹਾਲਾਤ ਇੰਨੇ ਭਾਰੀ ਹੋ ਜਾਂਦੇ ਹਨ ਕਿ ਮਨ ਕਰਦਾ ਹੈ ਸਭ ਕੁਝ ਛੱਡ ਦਿੱਤਾ ਜਾਵੇ। ਪਰ ਸੱਚਾ ਇਨਸਾਨ ਉਹ ਨਹੀਂ ਜੋ ਆਸਾਨ ਰਸਤੇ ਚੱਲੇ। ਸੱਚਾ ਇਨਸਾਨ ਉਹ ਹੈ ਜੋ ਤਕਲੀਫ਼ਾਂ ਵਿੱਚ ਵੀ ਮੁਸਕਰਾਉਣਾ ਜਾਣਦਾ ਹੈ, ਜਿਹੜਾ ਹਰ ਝਟਕੇ ਨੂੰ ਇੱਕ ਸਬਕ ਵਾਂਗ ਲੈਂਦਾ ਹੈ, ਉਹ ਕਦੇ ਹਾਰਦਾ ਨਹੀਂ। ਜਿਊਣਾ ਸਿੱਖਣ ਦਾ ਮਤਲਬ ਹੈ ਹਰ ਹਾਲਾਤ ਵਿੱਚ ਖੁਸ਼ ਰਹਿਣਾ, ਸ਼ਿਕਾਇਤਾਂ ਛੱਡ ਕੇ ਸ਼ੁਕਰਗੁਜ਼ਾਰ ਹੋਣਾ ਤੇ ਆਪਣੇ ਆਪ ਨਾਲ ਪਿਆਰ ਕਰਨਾ। ਜਦੋਂ ਅਸੀਂ ਆਪਣੇ ਆਪ ਨਾਲ ਪਿਆਰ ਕਰਨਾ ਸਿੱਖ ਲੈਂਦੇ ਹਾਂ ਤਾਂ ਸਾਰੀ ਦੁਨੀਆ ਸੁੰਦਰ ਲੱਗਣ ਲੱਗਦੀ ਹੈ। ਸਮਾਂ ਕਿਸੇ ਲਈ ਨਹੀਂ ਰੁਕਦਾ। ਹਰ ਦਿਨ, ਹਰ ਪਲ ਇੱਕ ਤੋਹਫ਼ਾ ਹੈ। ਇਸ ਨੂੰ ਵਿਅਰਥ ਸ਼ਿਕਵੇ ਵਿੱਚ ਖਰਚ ਨਾ ਕਰੋ। ਜਿਹੜੇ ਲੋਕ ਹਰ ਪਲ ਨੂੰ ਮਾਣਦੇ ਹਨ, ਉਹੀ ਜ਼ਿੰਦਗੀ ਦਾ ਸੱਚਾ ਮਤਲਬ ਸਮਝਦੇ ਹਨ।
ਯਾਦ ਰੱਖੋ, ਜ਼ਿੰਦਗੀ ਕਿਸੇ ਦੌੜ ਦਾ ਨਾਮ ਨਹੀਂ, ਇਹ ਇੱਕ ਯਾਤਰਾ ਹੈ। ਹਰ ਮੋੜ 'ਤੇ ਕੁਝ ਨਵਾਂ ਸਿੱਖਣ ਨੂੰ ਮਿਲਦਾ ਹੈ। ਹਰ ਗਲਤੀ ਸਾਨੂੰ ਮਜ਼ਬੂਤ ਬਣਾਉਂਦੀ ਹੈ, ਹਰ ਅਸਫਲਤਾ ਸਾਨੂੰ ਕਾਮਯਾਬੀ ਵੱਲ ਲੈ ਜਾਂਦੀ ਹੈ। ਇਸ ਲਈ ਹਮੇਸ਼ਾ ਯਾਦ ਰੱਖੋ, ਰੋਜ਼ ਇੱਕ ਨਵਾਂ ਦਿਨ ਨਵੀਂ ਉਮੀਦ ਲਿਆਉਂਦਾ ਹੈ। ਜਿਹੜਾ ਇਨਸਾਨ ਖੁਦ 'ਤੇ ਵਿਸ਼ਵਾਸ ਕਰਦਾ ਹੈ, ਉਹ ਕਦੇ ਹਾਰਦਾ ਨਹੀਂ। ਜਿਹੜਾ ਹਰ ਪਲ ਸ਼ੁਕਰਾਨਾ ਕਰਦਾ ਹੈ, ਉਸਦੀ ਜ਼ਿੰਦਗੀ ਖੁਸ਼ਹਾਲ ਰਹਿੰਦੀ ਹੈ। ਅੰਤ ਵਿੱਚ ਇਹੀ ਕਹਾਂਗਾ, ਜ਼ਿੰਦਗੀ ਦਾ ਸਭ ਤੋਂ ਵੱਡਾ ਤੋਹਫ਼ਾ ਜ਼ਿੰਦਗੀ ਆਪ ਹੈ। ਇਸ ਨੂੰ ਮੁਸਕਰਾਹਟ ਨਾਲ ਜਿਉਣਾ ਸਿੱਖੋ, ਕਿਉਂਕਿ ਕੱਲ੍ਹ ਕਿਸ ਨੇ ਨਹੀਂ ਵੇਖਿਆ।